ਤੇ ਪੰਜਾਬ ਲਈ ਕਿ ਅੰਮ੍ਰਿਤਸਰ ਫਿਰੋਜ਼ਪੁਰ ਲਿੰਕ ਜਿਹੜਾ 20 ਸਾਲ ਤੋਂ ਫਸਿਆ ਹੋਇਆ ਸੀ, ਅੱਜ ਉਹ ਮੋਦੀ ਸਰਕਾਰ ਦੇ ਫੈਸਲੇ ਦੇ ਨਾਲ ਧਰਾਤਲ ਤੇ ਉਤਰ ਆਇਆ। 764 ਕਰੋੜ ਰੁਪਇਆ ਇਹਦੇ ਲਈ ਜਾਰੀ ਹੋਇਆ, ਜਿਹਦੇ ਵਿੱਚ ਡੀਸੀ ਫਿਰੋਜ਼ਪੁਰ ਨੂੰ ਜਿਹੜਾ ਹੈ ਉਹ 56 ਕਰੋੜ ਰੁਪਏ ਜਾਰੀ ਹੋਏ ਨੇ। ਡੀਸੀ ਫਿਰੋਜ਼ਪੁਰ ਨੂੰ 56 ਕਰੋੜ ਰੁਪਏ ਜਾਰੀ ਹੋਏ, ਕਿਉਂਕਿ ਚਾਰ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਉਹ ਡੀਸੀ ਫਿਰੋਜ਼ਪੁਰ ਜਿਹੜੇ ਨੇ ਉਹਨਾਂ ਨੇ ਐਕਵਾਇਰ ਕਰਨੀ ਹੈ, ਜਿਹੜੇ ਕਿਸਾਨਾਂ ਨੂੰ ਅੱਛੇ ਰੇਟ ਦੇ ਕੇ, ਜਿਹਦੇ ਵਿੱਚ 31 ਕਰੋੜ ਰੁਪਇਆ ਐਸਡੀਐਮ ਫਿਰੋਜ਼ਪੁਰ ਸਾਹਿਬ ਦੇ ਅਕਾਊਂਟ ਵਿੱਚ 24 ਦਸੰਬਰ ਨੂੰ ਮੋਦੀ ਸਾਹਿਬ ਦੀ ਸਰਕਾਰ ਦੁਆਰਾ ਜਮ੍ਹਾਂ ਹੋ ਗਿਆ। ਆਪਣਾ ਐਸਡੀਐਮ ਫਿਰੋਜ਼ਪੁਰ 31 ਕਰੋੜ ਰੁਪਇਆ ਜਮ੍ਹਾਂ ਹੋ ਗਿਆ, 31 ਕਰੋੜ ਰੁਪਇਆ ਐਸਡੀਐਮ ਫਿਰੋਜ਼ਪੁਰ ਜਿਹੜੇ ਨੇ ਉਹਨਾਂ ਦੇ ਅਕਾਊਂਟ ਦੇ ਵਿੱਚ। 25 ਕਰੋੜ ਰੁਪਇਆ ਐਸਡੀਐਮ ਜੀਰਾ ਜਿਹੜੇ ਨੇ ਉਹਨਾਂ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਹੋ ਗਿਆ 24 ਦਸੰਬਰ ਨੂੰ, ਕਿ ਹੁਣ ਤੁਸੀਂ ਇਹ ਜ਼ਮੀਨ ਦਾ ਅਧਿਕਰਨ ਕਰੋ ਤੇ ਇਹ ਪ੍ਰੋਜੈਕਟ ਜਿਹੜਾ ਹੈ ਇਹਨੂੰ ਅੱਗੇ ਚਲਾਇਆ ਜਾਏਗਾ ਭਾਰਤ ਦੀ ਰੇਲਵੇ ਵੱਲੋਂ। ਉਸੇ ਤਰ੍ਹਾਂ 131 ਕਰੋੜ ਰੁਪਇਆ, 131 ਕਰੋੜ ਰੁਪਇਆ ਡੀਸੀ ਤਰਨਤਾਰਨ ਨੂੰ ਜਮ੍ਹਾਂ ਕਰ ਦਿੱਤਾ ਗਿਆ ਹੈ, ਉਹਨਾਂ ਦੇ ਅਕਾਊਂਟ 'ਚ ਆ ਗਿਆ, ਜਿਹਦੇ ਵਿੱਚੋਂ ਜਿਹੜਾ ਲੈਂਡ ਐਕੁਜੀਸ਼ਨ ਆਫੀਸਰ ਨੇ ਭਿੱਖੀਵਿੰਡ ਦੇ, ਉਹਨਾਂ ਨੂੰ 131 ਕਰੋੜ ਰੁਪਇਆ ਉਹਨਾਂ ਦੇ ਖਾਤੇ 'ਚ ਆ ਗਿਆ। ਸੋ ਮੈਂ ਸਮਝਣਾ ਵਾਂ ਦੀਵਾਲੀ ਦਾ ਦਿਨ ਹੈ ਅੰਮ੍ਰਿਤਸਰ ਲਈ। ਸੋ ਜਿੱਥੋਂ ਤੱਕ ਇਸ ਪ੍ਰੋਜੈਕਟ ਦੀ ਗੱਲ ਕਰੀਏ, ਇਹਦਾ ਇੰਨਾ ਲਾਭ ਹੋਏਗਾ ਕਿ ਅੰਮ੍ਰਿਤਸਰ ਤੋਂ ਮੁੰਬਈ ਦੀ ਜਿਹੜੀ ਦੂਰੀ ਹੈ ਉਹ 5 ਘੰਟੇ ਘਟ ਜਾਏਗੀ ਇਸ ਰੇਲਵੇ ਲਿੰਕ ਬਣਨ ਨਾਲ। ਦੂਸਰਾ ਕੀ ਹੋਏਗਾ ਕਿ ਇਹਦੇ ਨਾਲ ਅੰਮ੍ਰਿਤਸਰ ਔਰ ਪੰਜਾਬ ਦਾ ਜਿਹੜਾ ਕਨੈਕਟੀਵਿਟੀ ਹੈ ਉਹ ਰਾਜਸਥਾਨ ਦੇ ਨਾਲ ਹੋ ਜਾਏਗੀ, ਉਹ ਗੁਜਰਾਤ ਦੇ ਨਾਲ ਹੋ ਜਾਏਗੀ, ਜਿੱਥੇ ਪੋਰਟਸ ਨੇ, ਕਾਂਡਲਾ ਪੋਰਟ ਹੈ, ਹੋਰ ਪੋਰਟਸ ਨੇ, ਵਪਾਰ ਹੁੰਦਾ ਸਮੁੰਦਰ ਦੇ ਰਾਹੀਂ, ਸਿੱਧਾ ਲਿੰਕ ਜੁੜ ਜਾਏਗਾ ਅੰਮ੍ਰਿਤਸਰ ਤੋਂ। ਔਰ ਤੀਸਰਾ ਜਿਹੜੀ ਕਿ ਜਿਹਨੂੰ ਕਹਿ ਸਕਦੇ ਹਾਂ ਅਸੀਂ ਆਰਥਿਕ ਰਾਜਧਾਨੀ ਕਹਿੰਦੇ ਹਾਂ ਉਹਨੂੰ ਅਸੀਂ, ਆਪਣੀ ਫਾਈਨੈਂਸ਼ੀਅਲ ਕੈਪੀਟਲ ਮੁੰਬਈ, ਮਹਾਰਾਸ਼ਟਰਾ, ਉਹਦੇ ਨਾਲ ਵੀ ਇਹ ਰੇਲਵੇ ਲਿੰਕ ਜੁੜ ਜਾਏਗਾ। ਸੋ ਇੱਕ ਤੇ ਇਹਦਾ ਇਹ ਲਾਭ ਹੋਇਆ। ਦੂਸਰਾ ਇਹ ਲਾਭ ਹੋਇਆ ਕਿ ਜਿੱਥੇ ਇਹਦਾ ਲਾਭ ਹੋਏਗਾ ਉਦਯੋਗਪਤੀਆਂ ਨੂੰ। ਅੱਜ ਉਦਯੋਗਪਤੀ ਆਏ ਨੇ, ਜਿਸ ਤਰ੍ਹਾਂ ਕਿ ਮਹਿਰਾ ਸਾਹਿਬ ਸਾਡੇ ਨਿਟਰ ਐਸੋਸੀਏਸ਼ਨ ਵੱਲੋਂ ਆਏ ਨੇ, ਹਨੀ ਜੀ ਸਾਡੇ ਵੈਜੀਟੇਬਲ ਫਰੂਟ ਐਸੋਸੀਏਸ਼ਨ ਵੱਲੋਂ ਆਏ ਨੇ, ਉਸੇ ਤਰ੍ਹਾਂ ਅੱਜ ਸਾਡੇ ਅਨੇਜਾ ਜੀ ਜਿਹੜੇ ਕਿ ਪੰਜਾਬ ਦੇ ਵਪਾਰ ਮੰਡਲ ਦੇ ਪ੍ਰਧਾਨ ਨੇ, ਉਹ ਵੀ ਇੱਥੇ ਆਏ ਨੇ। ਸੰਦੀਪ ਧਵਨ ਜੀ ਜਿਹੜੇ ਕਰਿਆਨਾ ਐਸੋਸੀਏਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ ਮਜੀਠ ਮੰਡੀ ਦੀ, ਉਹ ਵੀ ਇੱਥੇ ਆਏ ਨੇ। ਸੋ ਇਹਦਾ ਵੱਡਾ ਲਾਭ ਜਿਹੜਾ ਹੈ ਉਹ ਵਪਾਰੀਆਂ ਨੂੰ ਤੇ ਉਦਯੋਗਪਤੀਆਂ ਨੂੰ ਹੋਏਗਾ। ਉਹ ਕਿਉਂ?
ਕਿਉਂਕਿ ਟਰਾਂਸਪੋਰਟੇਸ਼ਨ ਜਿਹੜੀ ਟਰੱਕ ਦੇ ਰਾਹੀਂ ਹੈ, ਬੜੀ ਮਹਿੰਗੀ ਹੈ ਜੀ। ਮੈਨੂੰ ਤੁਸੀਂ ਵੀ ਹੈ ਨਹੀਂ ਜੀ, ਜਦੋਂ ਆਏ ਸੀ, ਮੈਂ ਗਿਆ ਸੀ ਫਰੂਟ ਵੈਜੀਟੇਬਲ, ਤੁਸੀਂ 150-200 ਬੰਦਾ ਇਕੱਠਾ ਕੀਤਾ ਸੀ, ਤੁਹਾਡੀ ਇਹੀ ਮੰਗ ਸੀ ਸਾਨੂੰ ਰੇਲਵੇ ਦੇ ਥਰੂ ਮਾਲ ਭੇਜੋ, ਕਿਉਂਕਿ ਰੇਲਵੇ ਬਹੁਤ ਸਸਤਾ ਪੈਂਦਾ, ਤੁਹਾਡੀ ਮੰਗ ਪੂਰੀ ਹੋ ਗਈ। ਤੇ ਉਸ ਲੈਵਲ ਦੇ ਉੱਤੇ ਵਪਾਰੀ ਤੇ ਉਦਯੋਗਪਤੀ ਆਪਣਾ ਸਮਾਨ ਜਿਹੜਾ ਹੈ, ਉਹ ਸਾਰੇ ਦੇਸ਼ ਦੇ ਵਿੱਚ ਸਸਤੇ ਫਰੇਟ ਦੇ ਉੱਤੇ ਭੇਜ ਸਕਣਗੇ, ਅੰਮ੍ਰਿਤਸਰ ਦੇ ਵੀ, ਪੰਜਾਬ ਦੇ, ਮੈਂ ਤੇ ਕਹਾਂਗਾ ਹਿਮਾਚਲ ਤੇ ਜੰਮੂ ਕਸ਼ਮੀਰ ਦੇ ਵੀ, ਪਠਾਨਕੋਟ ਜੋ ਨੇੜੇ ਹੋਇਆ। ਤੇ ਇਸ ਕਰਕੇ ਇਹਦਾ ਲਾਭ ਸਾਰਿਆਂ ਨੂੰ, ਔਰ ਸਭ ਤੋਂ ਵੱਡਾ ਲਾਭ ਸਾਡੀ ਬਾਰਡਰ ਸਟੇਟ ਹੈ, 500 ਕਿਲੋਮੀਟਰ ਤੋਂ ਵੱਧ ਬਾਰਡਰ ਹੈ ਜੀ, ਸਾਹਮਣੇ ਦੁਸ਼ਮਣ ਬੈਠਾ ਹੈ, ਜਿਹੜਾ ਕਿ ਹਰ ਸਮੇਂ ਸਾਡੇ ਦੇਸ਼ ਨੂੰ ਕਮਜ਼ੋਰ ਕਰਨ ਦਾ ਸ਼ੜਯੰਤਰ ਕਰਦਾ ਹੈ। ਸੋ ਭਾਰਤੀ ਸੈਨਾ ਦੀ ਮੂਵਮੈਂਟ ਦੇ ਲਈ ਵੀ ਇਹ ਰੇਲਵੇ ਟਰੈਕ ਜਿਹੜਾ ਹੈ, ਅੰਮ੍ਰਿਤਸਰ ਫਿਰੋਜ਼ਪੁਰ ਲਿੰਕ ਜਿਹੜਾ ਕੰਮ ਆਏਗਾ, ਜਿਹੜਾ ਕਿ ਰੇਲਵੇ ਦੀ ਮੂਵਮੈਂਟ, ਰੇਲਵੇ ਦੀ ਜਿਹੜੇ ਵਹੀਕਲਸ ਨੇ, ਰੇਲਵੇ ਦੇ ਜਿਹੜਾ ਮੂਵਮੈਂਟ ਹੁੰਦੀ ਹੈ, ਉਹਦੇ ਵੀ ਕੰਮ ਆਏਗਾ। ਔਰ ਸਭ ਤੋਂ ਵੱਡੀ ਗੱਲ ਇਹਦੇ ਨਾਲ ਕੀ ਹੈ ਕਿ ਅੱਜ ਅਸੀਂ ਕੋਈ ਗੱਡੀ ਮੰਗਣ, ਮੈਨੂੰ ਪਤਾ ਹੈ, ਮੈਂ ਜਦੋਂ ਵੰਦੇ ਭਾਰਤ ਮੰਗਣ ਗਿਆ, ਬੁਲੇਟ ਟ੍ਰੇਨ ਮੰਗਣ ਗਿਆ, ਤੇ ਮੈਨੂੰ ਇਹੀ ਜਵਾਬ ਮਿਲਿਆ ਕਿ ਮਲਿਕ ਸਾਹਿਬ, ਆਲਰੇਡੀ ਟ੍ਰੈਫਿਕ ਕੰਜੈਸ਼ਨ ਹੈ, ਜਾਮ ਹੈ, तो हम और गाड़ियां नहीं दे सकते। ਪਰ ਫਿਰ ਵੀ ਮੈਂ ਮੋਦੀ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਪ੍ਰਧਾਨ ਮੰਤਰੀ ਜੀ ਦਾ, ਕਿ ਉਹਨਾਂ ਨੇ ਦਿੱਲੀ ਤੋਂ ਅੰਮ੍ਰਿਤਸਰ ਦੀ ਵੰਦੇ ਭਾਰਤ ਦੇ ਦਿੱਤੀ ਔਰ ਅੰਮ੍ਰਿਤਸਰ ਤੋਂ ਕਟੜੇ ਦੀ ਵੰਦੇ ਭਾਰਤ ਦੇ ਦਿੱਤੀ। ਹੁਣ ਦਿੱਲੀ ਤੋਂ ਅੰਮ੍ਰਿਤਸਰ ਦੀ ਬੁਲੇਟ ਟ੍ਰੇਨ ਤੇ ਵੀ ਕੰਮ ਸ਼ੁਰੂ ਹੋ ਗਿਆ ਹੈ। ਪਰ ਸਾਨੂੰ ਮਾਲ ਗੱਡੀਆਂ, ਪੈਸੰਜਰ ਟ੍ਰੇਨਸ ਜਿਹੜੀਆਂ ਹੁੰਦੀਆਂ ਨੇ, ਫਾਸਟ ਟ੍ਰੇਨਸ ਨਹੀਂ ਮਿਲਦੀਆਂ, ਉਹ ਜਿਹੜੀਆਂ ਹੁਣ ਮਿਲਣਗੀਆਂ, ਇਹ ਨਵਾਂ ਟਰੈਕ ਬਣੇਗਾ ਤੇ ਤੁਸੀਂ ਇਮੈਜਿਨ ਕਰੋ ਕਿ ਕਿੰਨੀਆਂ ਨਵੀਆਂ ਰੇਲ ਗੱਡੀਆਂ ਜਿਹੜੀਆਂ ਹੈ, ਉਹਦਾ ਲਾਭ ਆਮ ਜਨਤਾ ਨੂੰ ਹੋਏਗਾ, ਕਿ ਰੇਲਵੇ ਸਭ ਤੋਂ ਸਸਤਾ ਜਿਹੜਾ ਹੈ, ਉਹ ਟਰੈਵਲ ਦਾ, ਸਫ਼ਰ ਦਾ ਸਾਧਨ ਹੈ। ਸੋ ਜਿੱਥੇ ਇੰਨੇ ਲਾਭ ਇਸ ਪ੍ਰੋਜੈਕਟ ਨਾਲ ਹੋਣਗੇ, ਪਰ ਮੈਂ ਲੱਗਾ ਰਿਹਾ।